ਸਾਰਿਆਂ ਨਾਲੋਂ ਵੱਡੀ ਦੁੱਖ ਦੀ ਗੱਲ ਜਿਹੜੀ ਸਾਡੀ ਪੰਜਾਬੀਆਂ ਦੀ ਆ, ਪੰਜਾਬੀ ਪੰਜਾਬੀ ਦਾ ਸਾਥ ਨਹੀਂ ਦੇ ਰਿਹਾ।
ਤੁਸੀਂ ਕਿਹਾ ਵੀ ਤੁਹਾਡਾ ਵਿਰੋਧ ਕੀਤਾ ਜਾ ਰਿਹਾ, ਤੁਸੀਂ ਇਹ ਮੁੱਦਾ ਚੱਕਿਆ ਤੇ ਤੁਹਾਡਾ ਹੀ ਵਿਰੋਧ ਹੋ ਰਿਹਾ, ਕੀ ਗੱਲ ਹੋ ਗਈ?
ਭਾਜੀ, ਸਾਡੇ ਪੰਜਾਬੀ ਜਿਨ੍ਹਾਂ ਨੇ ਦਸ ਦਸ ਸਾਲ ਤੋਂ ਆਪਣੇ ਘਰ ਭਈਏ ਰੱਖੇ ਹੋਏ ਆ, ਉਹਨਾਂ ਦੇ ਵੱਲੋਂ ਫੋਨ ਆ ਰਿਹਾ ਜੀ, ਸਾਡੇ ਤਾਂ ਭਈਏ ਬਹੁਤ ਵਧੀਆ ਆ, ਸਾਡੇ ਤੋਂ ਇੰਨੇ ਚਿਰ ਤੋਂ ਕੰਮ ਕਰ ਰਹੇ ਆ। ਯਾਰ, ਕਿਸੇ ਬੰਦੇ ਦਾ ਭਾਜੀ ਕੋਈ ਨਹੀਂ ਪਤਾ ਹੁੰਦਾ। ਕੱਲ੍ਹ ਹੀ ਇੱਕ ਬੰਦੇ ਦਾ ਅਸੀਂ ਫੋਨ ਫੜਿਆ, ਨੀਅਰ ਅਬਾਊਟ ਤੇਰਾਂ ਚੌਦਾਂ ਸਾਲ ਦਾ ਬੱਚਾ ਸੀ ਉਹ। ਉਹ ਮੇਰੀ ਗਰਾਊਂਡ ਦੇ ਵਿੱਚ ਲੜਕੀਆਂ ਹਾਕੀ ਖੇਡਦੀਆਂ, ਉਹਨੂੰ ਇੱਕ ਮਹੀਨਾ ਹੋ ਗਿਆ ਸੀ ਪਰੇਸ਼ਾਨ ਕਰਦੇ ਨੂੰ। ਉਹ ਬੱਚੀ ਨੇ ਹੁਣ ਖੁੱਲ੍ਹ ਕੇ ਮੈਨੂੰ ਦੱਸਿਆ। ਜਦੋਂ ਅਸੀਂ ਉਹ ਬੰਦੇ ਦਾ ਜਾ ਕੇ ਫੋਨ ਫੜਿਆ ਤੇ ਸਾਰਾ ਹੀ ਗੰਦੀਆਂ ਫਿਲਮਾਂ ਨਾਲ ਭਰਿਆ ਹੋਇਆ ਸੀ। ਉਸ ਬੱਚੇ ਦਾ ਜਿਹੜਾ ਇਹ ਚੀਜ਼ਾਂ ਹੁਣੇ ਦੇਖਣ ਲੱਗ ਪਿਆ, ਫਿਰ ਉਹਦਾ ਮਾਈਂਡ ਭਾਜੀ ਤੁਸੀਂ ਸੋਚੋ ਕਿੱਦਾਂ ਦਾ ਹੋਊਗਾ।
ਉਹ ਬੱਚਾ ਪ੍ਰਵਾਸੀਆਂ ਦਾ ਸੀ?
ਉਹ ਵੀ ਪ੍ਰਵਾਸੀ ਦਾ ਸੀ, ਜਿਹੜੀ ਲੜਕੀ ਵੀ ਸੀ ਉਹ ਵੀ ਪ੍ਰਵਾਸੀ ਦੀ ਸੀ। ਪਰ ਇਹ ਤੁਸੀਂ ਸੋਚ ਲਓ, ਇਹ ਐਕਚੁਅਲੀ ਤੁਸੀਂ ਉਹਨਾਂ ਦੇ ਉੱਧਰਲੇ ਇਹਨਾਂ ਦੇ ਡਾਂਸ ਪ੍ਰੋਗਰਾਮ ਕੱਢ ਕੇ ਦੇਖ ਲਓ ਜਾਂ ਕੁਝ ਹੋਰ ਦੇਖ ਲਓ, ਇਹਨਾਂ ਦੀ ਜਿਹੜੀ ਛੋਟੇ ਹੁੰਦਿਆਂ ਦੀ ਸੰਗਤ ਹੈ ਨਾ, ਬਹੁਤ ਜ਼ਿਆਦਾ ਗਲਤ ਹੋ ਜਾਂਦੀ ਆ। ਸਾਡੇ ਬੱਚਿਆਂ ਨੂੰ ਇਹਨਾਂ ਚੀਜ਼ਾਂ ਬਾਰੇ ਨੌਲੇਜ ਵੀ ਨਹੀਂ ਹੁੰਦੀ, ਜੋ ਇਹ ਬਚਪਨ ਤੋਂ ਹੀ ਦੇਖਦੇ ਆਉਂਦੇ ਆ। ਇੱਕ ਕੁੱਲੀ 'ਚ ਰਹਿੰਦੇ ਆ, ਉੱਥੇ ਸਾਰਾ ਟੱਬਰ ਸਭ ਕੁਝ ਹੁੰਦਾ ਆ, ਉਹ ਬੱਚੇ ਦਾ ਦਿਮਾਗ ਭਾਜੀ ਉਦਾਂ ਦਾ ਹੀ ਹੋ ਜਾਂਦਾ ਹੈ।
ਬਾਈ ਜੀ, ਇੱਕ ਹੋਰ ਗੱਲ ਹੈ, ਤੁਸੀਂ ਹੁਸ਼ਿਆਰਪੁਰ ਦੇ ਵਿੱਚ ਮੈਂ ਵੀ ਗੱਲ ਸੁਣਿਆ ਵੀ ਜਿਹੜੇ ਪ੍ਰਵਾਸੀ ਇਲੀਗਲ ਰਹਿ ਰਹੇ ਆ, ਇਲੀਗਲ ਮਤਲਬ ਜਿਨ੍ਹਾਂ ਕੋਲ ਕੋਈ ਵੀ ਡਾਕੂਮੈਂਟ ਨਹੀਂ ਹੈ, ਕੋਈ ਕੁਝ ਨਹੀਂ ਹੈ, ਤਾਂ ਉਹਨਾਂ ਨੂੰ ਵਾਪਸ ਭੇਜਣਾ ਸ਼ੁਰੂ ਕਰ ਦਿੱਤਾ।
ਭਾਜੀ ਬਿਲਕੁਲ, ਅਸੀਂ ਪਹਿਲਾਂ ਮੈਮੋਰੰਡਮ ਦਿੱਤਾ ਡੀਸੀ ਮੈਮ ਨੂੰ ਤੇ ਐਸਐਸਪੀ ਸਾਹਿਬ ਨੂੰ। ਉਸ ਤੋਂ ਬਾਅਦ ਸਾਡੇ ਲਾਗੇ ਮਹੱਲੇ ਦੀਪਨਗਰ ਸਬਜ਼ੀ ਮੰਡੀ ਦੇ ਵਿੱਚ ਜਾ ਕੇ ਅਸੀਂ ਸਾਰਿਆਂ ਨੂੰ ਕਹੇ ਆ, ਜਿਨ੍ਹਾਂ ਕੋਲ ਤਾਂ ਪ੍ਰੂਫ ਹੈ ਉਹ ਆਪਣੀ ਪੀਸੀਸੀ ਕਰਾ ਕੇ ਦਿਓ, ਜਿਨ੍ਹਾਂ ਕੋਲ ਆਪਣਾ ਕੋਈ ਆਧਾਰ ਕਾਰਡ ਕੋਈ ਕੁਛ ਇੱਥੇ ਦਾ ਨਹੀਂ ਆ ਤੋ ਹੁਸ਼ਿਆਰਪੁਰ ਨੂੰ ਛੱਡ ਕੇ ਕਿਸੇ ਹੋਰ ਪਾਸੇ ਚਲੇ ਜਾਓ।